ਬਹੁਤ ਵੱਡੀ ਖਬਰ ਆ, ਜਿਵੇਂ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਦੇ ਵਿਰੁੱਧ ਨਿਸ਼ਾਨਾ ਸਾਧ ਰਹੇ ਸੀ। ਜਦੋਂ ਦੀ ਜਿਮਨੀ ਚੋਣ ਹਾਰੀ ਹੈ ਤਾਂ ਪੰਜਾਬ ਦੇ ਵਿੱਚ ਤਰਥੱਲੀ ਮਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਇੱਕ ਨਵੀਂ ਮੰਗ ਉੱਠ ਖੜੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਵੀ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਜਿਹੜਾ ਬਰਗਾੜੀ ਦੇ ਵਿੱਚ ਗੋਲੀਕਾਂਡ ਹੋਇਆ ਸੀ, ਉਹਦੇ ਉੱਤੇ Sukhbir Badal ਨੇ ਕੀ ਕਿਹਾ ਸੀ ਔਰ ਦੂਜੇ ਪਾਸੇ ਸਿੱਖ ਸੰਗਤਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਗੋਲੀਕਾਂਡ ਦੇ ਵਿੱਚ ਮਾਰੇ ਗਏ ਸੀ, ਜਿਨ੍ਹਾਂ ਨੂੰ ਹਲੇ ਤੱਕ ਵੀ ਇਨਸਾਫ ਨਹੀਂ ਮਿਲਿਆ। ਪਰ ਹੁਣ ਜਿਹੜੀ ਮੰਗ ਉੱਠ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ, ਉਸ ਵਕਤ ਦੇ ਗਵਾਹ ਸੀ ਜਿਹੜੇ, ਜਿਨ੍ਹਾਂ ਨੂੰ ਇਸ ਗੱਲ ਦੀ ਪੂਰੀ ਭਲਕ ਲੱਗੀ ਸੀ, ਕਿਉਂਕਿ ਸਰਕਾਰ ਨੂੰ ਵੀ ਇਸ ਗੱਲ ਦੀ ਭਲਕ ਨਹੀਂ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਇਹਦੇ ਵਿੱਚ ਰਣਨੀਤੀ ਕੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਫ਼ ਮੁੱਕਰ ਗਏ ਸੀ ਕਿ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਪਰ ਸੁਖਬੀਰ ਸਿੰਘ ਬਾਦਲ ਦੀ ਬੀਤੇ 2 ਦਿਨਾਂ ਦੇ ਵਿੱਚ ਇੱਕ ਇੰਟਰਵਿਊ ਚੱਲਦੀ ਹੈ, ਜਿਹਦੇ ਵਿੱਚੋਂ ਕੁਝ ਸਿੱਟੇ ਸਾਹਮਣੇ ਆਉਂਦੇ ਨੇ ਔਰ ਹੁਣ ਸੁਖਬੀਰ ਸਿੰਘ ਬਾਦਲ ਤੇ ਫੇਰ ਤੋਂ ਮਾਮਲਾ ਕੀ ਉੱਠਿਆ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦਾਦੂਵਾਲ ਆ ਜਿਹੜੇ, ਇਹਨਾਂ ਦੇ ਮੂੰਹੋਂ ਤੁਹਾਨੂੰ ਇੱਕ ਐਸੀ ਖਬਰ ਸੁਣਾਉਣ ਜਾ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਹੈ ਔਰ ਮੰਗ ਫਾਂਸੀ ਤੱਕ ਦੀ ਉੱਠ ਖੜੀ ਹੈ। ਪੰਜਾਬ ਦੇ ਲੋਕਾਂ ਵੱਲੋਂ ਫੇਰ ਤੋਂ ਚਰਚਾ ਦੇ ਵਿੱਚ ਬਰਗਾੜੀ ਕਾਂਡ ਦੀ ਗੱਲ ਆ ਗਈ ਹੈ, ਕਿਉਂਕਿ ਬਹੁਤ ਸਾਰਾ ਕਤਲੇਆਮ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਇਹਨਾਂ ਦੇ ਹੀ ਕਹਿਣ ਤੇ ਕਈ ਅਫਸਰਾਂ ਨੇ ਕੀਤਾ ਸੀ, ਜਿਹੜੇ ਕਿ ਸਾਡੇ ਹੀ ਪੰਜਾਬ ਦੇ ਵਿੱਚੋਂ ਸੀ। ਪਰ ਸੁਖਬੀਰ ਸਿੰਘ ਬਾਦਲ ਤੇ ਦਾਦੂਵਾਲ ਦਾ ਕੀ ਕਹਿਣਾ, ਇਹ ਤੁਹਾਨੂੰ ਸੁਣਾਵਾਂਗੇ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਐਕਸ਼ਨ ਲੈਣਗੇ ਇਹਨਾਂ ਬਾਦਲਾਂ ਦੇ ਉੱਤੇ, ਕਿਉਂਕਿ ਉਹਨਾਂ ਦੀ ਵੀ ਇੱਕ ਸਟੇਟਮੈਂਟ ਜਾਰੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਖੁੱਲੇ ਸ਼ਬਦਾਂ ਦੇ ਵਿੱਚ ਕਿਹਾ ਸੀ। ਪਹਿਲਾਂ ਦੇਖੋ, ਮੁੱਖ ਮੰਤਰੀ ਸਾਹਿਬ ਵੀ ਡਰ ਚੁੱਕੇ ਸੀ ਜਦੋਂ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਉਹਨਾਂ ਨੇ ਐਕਸ਼ਨ ਲਿਆ ਸੀ। ਇੱਕ ਵਾਰ ਤਾਂ ਪੰਜਾਬ ਦੇ ਅੰਦਰ ਇਹ ਚਰਚਾ ਚੱਲੀ, ਕਹਿੰਦੇ ਜੀ ਮੁੱਖ ਮੰਤਰੀ ਨੇ ਬਾਦਲਾਂ ਨੂੰ ਹੱਥ ਪਾ ਲਿਆ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰੀ ਕਰਵਾ ਕੇ, ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਉਹ ਹਾਲ ਹੋਣਾ ਜਿਹੜਾ ਕਦੇ ਕਿਸੇ ਨੇ ਨਹੀਂ ਸੋਚਿਆ ਹੋਣਾ। ਪਰ ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਹੌਸਲੇ ਦੇ ਨਾਲ ਬਹੁਤ ਵੱਡੇ ਪ੍ਰਦਰਸ਼ਨ ਦਾ ਇੱਕ ਵਾਰ ਫੇਰ ਤੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਟੇਟਮੈਂਟ ਦੇ ਦਿੱਤੀ ਹੈ ਕਿ ਵੱਡੇ ਪ੍ਰਦਰਸ਼ਨ ਦੇ ਨਾਲ ਸਰਕਾਰ ਇਹਨਾਂ ਦੇ ਉੱਤੇ ਚੜ੍ਹਾਈ ਕਰੂਗੀ ਤੇ ਅਸੀਂ ਇਹਨਾਂ ਦੀਆਂ ਧੌਣਾਂ ਦੇ ਵਿੱਚੋਂ ਕਿੱਲੇ ਕੱਢਾਂਗੇ। ਤਾਂ ਦਾਦੂਵਾਲ ਸਾਹਿਬ ਨੇ ਸਬੂਤ ਕੀ ਦਿੱਤੇ ਨੇ ਬਰਗਾੜੀ ਕਾਂਡ ਦੇ ਕਿ ਹਾਂ, ਇਹ ਬਾਦਲਾਂ ਨੇ ਕਰਵਾਇਆ, ਲਾਇਸੈਂਸ ਕਿਹਨੇ ਦਵਾਏ ਸੀ? ਆ ਸੁਖਬੀਰ ਸਿੰਘ ਬਾਦਲ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਬੜੀ ਹੀ ਧਮਾਕੇਦਾਰ, ਸੁਣੋ।
ਉਹ ਅਨਲਾਇਸੈਂਸੀ ਹਥਿਆਰ ਜਿਹੜੇ ਡੇਰੇ ਵੱਲੋਂ ਦਿੱਤੇ ਗਏ ਆ, ਉਹਨਾਂ ਦਾ ਜ਼ਿਕਰ ਜਿਹੜਾ ਹੈਗਾ ਐਸਆਈਟੀ ਦੀ ਇਨਵੈਸਟੀਗੇਸ਼ਨ ਦੇ ਵਿੱਚ ਆ। ਤੇ ਜਿਹੜੇ ਲਾਇਸੈਂਸ ਜਾਰੀ ਹੋਏ, ਬਕਾਇਦਾ Sukhbir Badal ਦੀ ਸਿਫਾਰਿਸ਼ ਦੇ ਉੱਤੇ ਉਹਨਾਂ ਨੂੰ ਅਸਲਾ ਲਾਇਸੈਂਸ ਜਾਰੀ ਹੋਏ ਆ।
ਡੇਰੇ ਸਰਸੇ ਦੇ ਪੈਰੋਕਾਰਾਂ ਨੂੰ ਸੁਖਬੀਰ ਬਾਦਲ ਦੇ ਇਸ਼ਾਰੇ ਦੇ ਉੱਤੇ, ਹੁਕਮ ਦੇ ਉੱਤੇ ਲਾਇਸੈਂਸ ਜਾਰੀ ਹੁੰਦੇ ਸੀ। ਡੇਰੇ ਸਰਸੇ ਨੂੰ ਉਹਨੇ ਗੁਰਮੀਤ ਰਾਮ ਰਹੀਮ ਨੂੰ ਬਕਾਇਦਾ ਪੰਜਾਬ ਪੁਲਿਸ ਸਿਕਿਉਰਿਟੀ ਲਈ ਦਿੱਤੀ ਹੋਈ ਸੀ, ਜਦੋਂ ਕਿ ਇੱਕ ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਨੂੰ ਮੈਨੂੰ ਜਿਹੜਾ ਮੇਰਾ ਅਸਲਾ ਲਾਇਸੈਂਸ ਸੈਲਫ ਡਿਫੈਂਸ ਲਈ ਬਣਿਆ ਸੀ, ਉਹ ਸੁਖਬੀਰ ਬਾਦਲ ਨੇ ਕੈਂਸਲ ਕਰ ਦਿੱਤਾ ਸੀ।
ਤਾਂ ਸੁਣ ਲਿਆ ਪੰਜਾਬ ਵਾਲਿਓ, ਦਾਦੂਵਾਲ ਨੇ ਕਿਹਾ ਕਿ ਮੇਰੇ ਜਿਹੜੇ ਲਾਇਸੈਂਸੀ ਹਥਿਆਰ ਸੀ ਉਹਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਸੀ। ਯਾਨੀ ਸਿੱਧੇ ਤੌਰ ਤੇ ਦਾਦੂਵਾਲ ਸਾਹਿਬ ਨੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਇਹ ਗੱਲ ਕਹੀ ਸੀ ਕਿ ਤੁਸੀਂ ਸਾਡੇ ਨਾਲ ਜ਼ਿਆਦਤੀ ਕਰਦੇ ਹੋ, ਤੁਸੀਂ ਸਾਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਹੋਇਆ, ਨਜਾਇਜ਼ ਸਾਡੇ ਤੇ ਪਰਚੇ ਪਵਾਏ ਨੇ, ਡਾਂਗਾਂ ਵਰ੍ਹਾਈਆਂ, ਗੋਲੀਆਂ ਵਰ੍ਹਾ ਦਿੱਤੀਆਂ। ਪਰ ਉਹੀ ਸੁਖਬੀਰ ਸਿੰਘ ਬਾਦਲ, ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰ ਸਿੰਘ ਸਿੱਧੂ ਉਹਦੀ ਇੰਟਰਵਿਊ ਕਰਦੇ ਨੇ ਬੀਤੇ 2 ਦਿਨਾਂ ਦੇ ਵਿੱਚ, ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਉਹਦੇ ਵਿੱਚ ਇਹ ਗੱਲ ਕਹੀ, ਕਹਿੰਦਾ ਜੇਕਰ ਉਹ ਕਾਂਡ ਅਸੀਂ ਕਰਵਾਇਆ ਤੇ ਬਾਕੀ ਦੇ ਕਾਂਡ ਜਿਹੜੇ ਅੱਜ ਕੱਲ੍ਹ ਦੇ ਵਿੱਚ ਹੋ ਰਹੇ ਆ, ਕਹਿੰਦਾ ਕਿ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਵਾ ਰਹੇ ਨੇ। ਯਾਨੀ ਸਿੱਧੇ ਸ਼ਬਦਾਂ ਦੇ ਵਿੱਚ ਸਮਝੀਏ, ਇਸ ਗੱਲ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਤੇ ਸਿੱਟਣ ਦੀ ਉਹ ਗੱਲ ਕਰ ਰਹੇ ਨੇ ਕਿ ਜਿਹੜੇ ਅੱਜ ਕੱਲ੍ਹ ਦੇ ਵਿੱਚ ਕੋਈ ਵੀ ਮਾਮਲੇ ਤੁਹਾਡੇ ਸਾਹਮਣੇ ਆ ਰਹੇ ਆ, ਕਿ ਇਹ ਪੰਜਾਬ ਦੀ ਸਰਕਾਰ ਕਰਵਾ ਰਹੀ ਆ, ਵਿਰੋਧੀ ਧਿਰਾਂ ਹੀ ਕਰਵਾ ਰਹੀਆਂ ਨੇ। ਕਿਉਂ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਜਾਰੀ ਹੁੰਦੀ ਹੈ, ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਇਹ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਆ, ਪਰ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਲੋਕਾਂ ਨੇ ਇਹ ਗੱਲ ਸਮਝੀ ਹੈ ਕਿ ਸੁਖਬੀਰ ਸਿੰਘ ਬਾਦਲ ਚਾਰੇ ਪਾਸਿਆਂ ਤੋਂ ਪੰਜਾਬ ਨੂੰ ਲਾਂਬੂ ਲਾਉਣਾ ਚਾਹੁੰਦੇ ਆ ਔਰ ਪੰਜਾਬ ਦੀ ਸਰਕਾਰ ਨੂੰ ਡੇਗਣਾ ਚਾਹੁੰਦੇ ਨੇ। ਪਰ ਇੱਕ ਸਵਾਲ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਪੱਤਰਕਾਰਾਂ ਦਾ। ਹੁਣ ਪੱਤਰਕਾਰ ਮਨਿੰਦਰ ਸਿੰਘ ਸਿੱਧੂ ਜਿਹੜਾ ਕਹਿੰਦਾ ਜੀ ਮੈਂ ਨਿਰਪੱਖ ਪੱਤਰਕਾਰੀ ਕਰਦਾ, ਪਰ ਬੀਤੇ 2 ਦਿਨਾਂ ਦੇ ਵਿੱਚ ਜਿਹੜੀ ਉਹਨੇ ਇੰਟਰਵਿਊ ਕੀਤੀ ਹੈ, ਕੁਝ ਘੰਟਿਆਂ ਦਾ ਮਾਮਲਾ ਉਹ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਉਹ ਨਿਰਪੱਖ ਨਹੀਂ ਹੈ, ਉਹਨਾਂ ਦੇ ਚਮਚੇ ਬਣ ਕੇ ਬੈਠੇ ਨੇ ਔਰ ਪੰਜਾਬ ਦੇ ਲੋਕਾਂ ਪ੍ਰਤੀ ਜੋ ਜ਼ਹਿਰ ਸੁਖਬੀਰ ਬਾਦਲ ਉਗਲ ਰਹੇ ਨੇ, ਉਹ ਗੱਲ ਨੂੰ ਪੂਰੀ ਤਰ੍ਹਾਂ ਉਹ ਅੱਗੇ ਧਰ ਰਹੇ, ਕੋਈ ਸਵਾਲ ਨਹੀਂ ਕਰ ਰਹੇ। ਉਹਨਾਂ ਦੇ ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਹ ਦਰਸਾਉਣ ਦੀ ਕੋਸ਼ਿਸ਼ ਕਰਦੇ ਕਿ ਅਸੀਂ ਨਿਰਪੱਖ ਪੱਤਰਕਾਰਿਤਾ ਕਰਦੇ ਹਾਂ, ਪਰ ਇਹਦੇ ਵਿੱਚ ਇਹਨਾਂ ਦਾ ਸਾਫ਼ ਜਿਹੜਾ ਮਨਸੂਬਾ ਉਹ ਬਾਦਲਾਂ ਦਾ ਇਹ ਝਲਕ ਰਿਹਾ, ਕਿਉਂਕਿ ਬਾਦਲਾਂ ਦੀ ਪ੍ਰਸ਼ੰਸਾ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਦੀ ਇੰਟਰਵਿਊ ਕਿਉਂ ਨਹੀਂ ਆਉਂਦੀ ਮਨਿੰਦਰ ਸਿੱਧੂ ਦੇ ਨਾਲ? ਉਹ ਪੰਜਾਬ ਦੀ ਸਰਕਾਰ ਦੇ ਵਿਰੁੱਧ ਚਲਾਇਆ ਹੋਇਆ ਇੱਕ ਏਜੰਡਾ ਬਾਦਲਾਂ ਦਾ, ਜਿਨ੍ਹਾਂ ਨੂੰ ਬਾਦਲਾਂ ਦੇ ਘਰ ਦੇ ਵਿੱਚੋਂ ਵੱਡੇ ਰੂਪ ਦੇ ਵਿੱਚ ਬੋਟੀ ਪੈਂਦੀ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਬਹੁਤ ਸਾਰੇ ਚਮਚੇ ਨੇ ਜਿਹੜੇ ਫੇਲ ਹੋ ਚੁੱਕੇ ਨੇ।
ਬਰਗਾੜੀ ਕਾਂਡ ਦੇ ਉੱਤੇ ਉਹਨਾਂ ਨੇ ਸਵਾਲ ਪੁੱਛਿਆ ਖੁਦ ਮਨਿੰਦਰ ਸਿੱਧੂ ਨੇ। ਉਹਨੇ ਕਿਹਾ, ਕਹਿੰਦਾ ਜੇਕਰ ਉਹ ਮੈਂ ਕਰਵਾਇਆ ਕਿ ਅੱਜ ਕੱਲ੍ਹ ਦੇ ਜਿਹੜੇ ਕਾਂਡ ਹੋ ਰਹੇ ਨੇ ਜਾਂ ਕੋਈ ਮਾਮਲਾ ਸਾਹਮਣੇ ਆ ਰਿਹਾ ਕਿ ਉਹ ਭਗਵੰਤ ਮਾਨ ਕਰਵਾ ਰਿਹਾ। ਇਹ ਸੁਖਬੀਰ ਸਿੰਘ ਬਾਦਲ ਨੇ ਉੱਥੇ ਆਪਣੀ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਭਾਈ ਹੁਣ ਅਕਾਲ ਤਖਤ ਸਾਹਿਬ ਤੇ ਕਈ ਵਾਰ ਉਹ ਮਾਫੀਆਂ ਮੰਗ ਚੁੱਕੇ ਨੇ, ਇਹ ਪੰਜਾਬ ਦੇ ਲੋਕਾਂ ਨੂੰ ਵੀ ਪਤਾ। ਬਰਗਾੜੀ ਕਾਂਡ ਦਾ ਜਿਹੜਾ ਮਾਮਲਾ ਉਹ ਫੇਰ ਤੋਂ ਲੋਕਾਂ ਦੇ ਸਾਹਮਣੇ ਉੱਭਰ ਕੇ ਸਾਹਮਣੇ ਆ ਗਿਆ ਇੱਕ ਵਾਰ। ਹੁਣ ਜਿਹੜੀ ਚੋਣ ਕਹਿੰਦੇ ਜੀ ਫੇਰ ਤੋਂ ਇੱਕ ਜਿਮਨੀ ਚੋਣ ਹੋਣ ਜਾ ਰਹੀ ਹੈ, ਪਰ ਮੈਂ ਇੱਥੇ ਇਹ ਫੇਰ ਕਹਿਣਾ ਕਿ ਪੰਜਾਬ ਦੇ ਲੋਕਾਂ ਨੂੰ ਵੀ ਕਿ ਜਿਮਨੀ ਚੋਣ ਹੋਵੇ ਚਾਹੇ ਹੋਵੇ ਕੋਈ 27 ਦੀ ਚੋਣ, ਇੱਥੇ ਪੰਜਾਬ ਦੇ ਲੋਕਾਂ ਨੂੰ ਆਪਣਾ ਮਨ ਬਣਾ ਕੇ ਇਹ ਗੱਲ ਸਮਝਣੀ ਪੈਣੀ ਹੈ, ਜਿਹੜੇ ਪੰਜਾਬ ਦੇ ਦੋਸ਼ੀ ਲੋਕ ਨੇ ਉਹ ਕੋਈ ਵੀ ਨੇ, ਚਾਹੇ ਬਾਦਲ ਨੇ ਚਾਹੇ ਕੋਈ ਹੋਰ ਕਾਂਗਰਸੀ ਹੈ, ਇਹ ਗੱਲ ਸਮਝ ਕੇ ਰੱਖਣੀ ਪੈਣੀ ਹੈ ਕਿ ਪੰਜਾਬ ਦਾ ਭਲਾ ਜਿਹੜੇ 25-25 ਸਾਲ ਰਾਜ ਕਰਕੇ ਅੱਜ ਤੱਕ ਨਹੀਂ ਕਰ ਸਕੇ, ਉਹ ਲੋਕ ਅੱਗੇ ਪੰਜਾਬ ਨੂੰ ਕੀ ਕਰ ਦੇਣਗੇ। ਇਸ ਕਰਕੇ ਨਵੀਂ ਜਿਹੜੀ ਸਰਕਾਰ ਬਣਦੀ ਹੈ ਉਹਨੂੰ ਇੱਕ ਵਾਰ ਵਰਤ ਕੇ ਦੇਖਣਾ ਚਾਹੀਦਾ, ਜਦੋਂ ਕਿ 25 ਸਾਲ ਤੱਕ ਸਾਡੇ ਹੀ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਤੋਂ ਚੰਮ ਪਟਾਇਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।